ਸਤਿ ਸ਼੍ਰੀ ਅਕਾਲ, Dainik Savera ਦੇ ਉੱਪਰ ਸਵਾਗਤ ਹੈ। ਇੱਕ ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ। Election ਦੋ ਹਜ਼ਾਰ ਚੌਵੀ ਦੇ ਨਾਲ ਜੁੜਿਆ ਵੱਡਾ ਅਪਡੇਟ ਹੈ। ਭਾਜਪਾ ਪ੍ਰਧਾਨ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅੱਜ ਮੁੱਖ ਚੋਣ ਅਫਸਰ, ਜਿਹੜੇ Punjab ਦੇ ਮੁੱਖ ਚੋਣ ਅਫਸਰ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਮੈਮੋਰੰਡਮ ਦੇਣਗੇ। bjp ਦਾ ਵਫਦ ਇੱਕ ਅੱਜ ਚੰਡੀਗੜ੍ਹ ਦੇ ਵਿੱਚ ਇਸ ਮੈਮੋਰੰਡਮ ਨੂੰ ਦੇਣ ਦੇ ਲਈ ਜਾਏਗਾ, ਜਿਸ ਦੀ ਅਗਵਾਈ Punjab bjp ਦੇ ਪ੍ਰਧਾਨ ਸੁਨੀਲ ਜਾਖੜ ਕਰਨਗੇ। ਕਈ ਮੁੱਦਿਆਂ ਨੂੰ ਲੈ ਕੇ ਜਿਹੜੀ ਇਹ ਮੈਮੋਰੰਡਮ ਸੌਂਪਿਆ ਜਾਣਾ, ਆਖਿਰ ਕੀ ਜਿਹੜੇ ਇਸ ਦੇ ਵਿੱਚ ਪੁਆਇੰਟ ਰਹਿਣਗੇ, ਕਿਹੜੀਆਂ ਸ਼ਰਤਾਂ ਨੂੰ ਲੈ ਕੇ ਜਿਹੜਾ ਹੈ Punjab bjp ਪ੍ਰਧਾਨ ਅੱਜ ਮੁੱਖ ਚੋਣ ਅਫਸਰ ਨਾਲ ਮੁਲਾਕਾਤ ਕਰਨ ਜਾ ਰਹੇ ਨੇ। ਸਾਡੇ ਸਹਿਯੋਗੀ ਮਨਜੋਤ ਜੁੜ ਰਹੇ ਨੇ। ਮਨਜੋਤ, ਕਿਹੜੇ-ਕਿਹੜੇ ਮਾਮਲਿਆਂ ਨੂੰ ਲੈ ਕੇ ਜਿਹੜਾ ਇਹ ਮੈਮੋਰੰਡਮ ਦਿੱਤਾ ਜਾਣਾ ਅੱਜ?
ਜੀ ਬਿਲਕੁਲ, ਖਾਸ ਤਰੀਕੇ ਨਾਲ ਸਰ ਦੇਖਿਆ ਜਾਵੇ ਕਿ ਪਿਛਲੇ ਦਿਨੀ ਵੀ ਇੱਕ ਮੈਮੋਰੰਡਮ ਸੌਂਪਿਆ ਗਿਆ ਸੀ, ਜਿਸ ਦੇ ਵਿੱਚ ਜੇ ਵੀ ਇਲੈਕਸ਼ਨ ਕੰਪੇਨ ਹੈ ਉਸ ਨੂੰ ਸਹੀ ਤਰੀਕੇ ਦੇ ਨਾਲ ਕਰਵਾਉਣ ਨੂੰ ਲੈ ਕੇ ਔਰ ਜਿਹੜੀ ਐਕਸਾਈਜ਼ ਪਾਲਿਸੀ delhi ਦੇ ਵਿੱਚ ਚੱਲੀ ਸੀ ਉਸ ਨੂੰ Punjab ਦੇ ਵਿੱਚ ਵੀ ਉਸੇ ਤਰੀਕੇ ਦੀ ਪਾਲਿਸੀ ਨੂੰ ਲੈ ਕੇ ਗੱਲਬਾਤ ਹੁੰਦੀ ਸੀ, ਚਰਚਾ ਦਾ ਵਿਸ਼ਾ ਬਣਿਆ ਸੀ, ਉੱਤੇ ਮੈਮੋਰੰਡਮ ਸੌਂਪਿਆ ਗਿਆ ਸੀ। ਲੇਕਿਨ ਅੱਜ ਫਿਰ ਇੱਕ ਵਫਦ ਜਿਹੜਾ ਉਹ Punjab ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਮੁੱਖ ਚੋਣ ਅਫਸਰ Punjab ਨੂੰ ਮਿਲੇਗਾ ਔਰ ਉਹਦੇ ਵਿੱਚ ਮੇਨ ਮੁੱਦੇ ਇਹੀ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਕੰਪੇਨ ਸ਼ੁਰੂ ਕੀਤਾ ਜਾਵੇਗਾ Punjab ਦੇ ਵਿੱਚ ਔਰ ਜਿਹੜੇ ਉਮੀਦਵਾਰ ਨੇ ਪ੍ਰਚਾਰ ਕਰ ਰਹੇ ਨੇ, ਚੋਣ ਪ੍ਰਚਾਰ ਕਰਨ ਦੌਰਾਨ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਸਟੇਟ ਦੀ ਪੁਲਿਸ ਔਰ ਸਟੇਟ ਕਿੰਨਾ ਕੁ ਕੋਆਪਰੇਟ ਕਰ ਰਹੀ ਹੈ, ਇਹ ਮੇਨ ਮੁੱਦੇ ਹੋਣਗੇ। ਉਸ ਤੋਂ ਇਲਾਵਾ ਇੱਕ ਕਾਂਗਰਸੀ ਲੀਡਰ ਵੱਲੋਂ ਬੀਤੇ ਦਿਨ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ। ਬੀਤੇ ਦਿਨੀ ਵੀ ਸੁਨੀਲ ਜਾਖੜ ਹੋਰਾਂ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਔਰ ਵੀਡੀਓ ਬਾਈਟ ਵੀ ਰਿਲੀਜ਼ ਕੀਤੀ ਗਈ ਸੀ ਤਹਿਤ, ਔਰ ਉਸੇ ਦੇ ਮੱਦੇਨਜ਼ਰ ਹੀ ਅੱਜ ਪਹਿਲਾਂ ਮੁੱਖ ਚੋਣ ਅਫਸਰ Punjab ਨੂੰ ਮਿਲਿਆ ਜਾਵੇਗਾ ਔਰ ਉਹਨਾਂ ਨੂੰ ਇਹ ਮੁਸ਼ਕਲਾਂ ਦੱਸੀਆਂ ਜਾਣਗੀਆਂ ਵੀ ਇਸੇ ਇਸ ਤਰੀਕੇ ਦੀਆਂ ਮੁਸ਼ਕਲਾਂ Punjab ਭਰ ਦੇ ਵਿੱਚ ਆ ਰਹੀਆਂ ਨੇ, ਕਿਉਂਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ ਔਰ ਉਸ ਤੋਂ ਲੈ ਕੇ ਕਿਹੜੀਆਂ-ਕਿਹੜੀਆਂ ਮੁੱਖ ਮੁਸ਼ਕਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਸ ਵਿੱਚ ਕਿੰਨਾ ਕੁ ਅਸਰ ਜਿਹੜਾ ਚੋਣ ਅਫਸਰ ਨੂੰ ਦੇਖਣ ਨੂੰ ਮਿਲੇਗਾ ਔਰ ਕਿੰਨੇ ਕੁ ਅਸਰ ਜਿਹੜੇ ਨੇ ਇਲੈਕਸ਼ਨ ਦੌਰਾਨ ਦੇਖਣ ਨੂੰ ਮਿਲੇਗੇ, ਉਸ ਦੇ ਵਿੱਚ ਇਹ ਵੀ ਮੁੱਦਾ ਬਣਿਆ ਹੋਇਆ। ਨਾਲ ਦੀ ਨਾਲ ਹੁਣ ਬਾਅਦ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਵਜੇ ਜਿਹੜੇ Punjab ਪ੍ਰਧਾਨ ਸੁਨੀਲ ਜਾਖੜ ਹੋਰੀ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਪੂਰਾ ਬਿਊਰਾ ਵੀ ਦੱਸਣਗੇ ਕਿ ਇਹ ਮੈਮੋਰੰਡਮ ਜਿਹੜਾ ਉਹ ਦਿੱਤਾ ਗਿਆ ਸੀ ਔਰ ਇਸ ਵਿੱਚ ਕਿਹੜੇ-ਕਿਹੜੇ ਜਿਹੜੇ ਮੁੱਖ ਤੱਤ ਰੱਖੇ ਗਏ ਨੇ। ਤਾਂ ਹੁਣ ਸਮੇਂ ਦੇ ਅਨੁਸਾਰ ਲਗਭਗ ਸਵਾ ਬਾਰਾਂ ਵਜੇ ਦਾ ਸਮਾਂ ਰੱਖਿਆ ਗਿਆ, ਉਦੋਂ ਇੱਕ ਵਫਦ ਜਿਹੜਾ ਉਹ Punjab ਦੇ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਮੁੱਖ ਚੋਣ ਅਫਸਰ Punjab ਨੂੰ ਮਿਲੇਗਾ, ਜੋ ਕਿ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ। ਲੇਕਿਨ ਮੁਸ਼ਕਲਾਂ ਜਿਹੜੀਆਂ ਨੇ ਹੁਣ ਕਿਸ ਤਰੀਕੇ ਦੀਆਂ ਆ ਰਹੀਆਂ ਨੇ, ਕੈਂਡੀਡੇਟਸ ਨੂੰ ਕਿਵੇਂ ਇਲੈਕਸ਼ਨ ਕੰਪੇਨ ਜਿਹੜਾ ਹੈ ਉਹਨੂੰ ਸਹੀ ਤਰੀਕੇ ਨਾਲ ਸੁਚੱਜੇ ਢੰਗ ਨਾਲ ਮੁੱਖ ਚੋਣ ਅਫਸਰ ਕਰਵਾਵੇਗਾ ਔਰ Punjab ਪੁਲਿਸ ਨੂੰ, Punjab ਦੇ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਸ ਨੂੰ ਕਿਹੜੀਆਂ-ਕਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਇਹ ਸਮੇਂ ਦੇ ਅਨੁਸਾਰ ਪਤਾ ਚੱਲੇਗਾ। ਜੀ।
ਬਿਲਕੁਲ ਮਨਜੋਤ, ਤੁਸੀਂ ਲਗਾਤਾਰ ਇਸ ਖਬਰ ਤੇ ਬਣੇ ਰਹੋ ਔਰ ਮੈਮੋਰੰਡਮ ਦੇਣ ਤੋਂ ਬਾਅਦ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਫਿਲਹਾਲ ਦੇ ਲਈ ਧੰਨਵਾਦ। ਤਾਂ ਵੱਡੀ ਅਪਡੇਟ ਇਲੈਕਸ਼ਨ ਦੇ ਨਾਲ ਜੁੜੀ ਹੋਈ Punjab ਤੋਂ ਆ ਰਹੀ, ਜਿੱਥੇ Punjab bjp ਦਾ ਵਫਦ ਜਿਹੜਾ ਹੈ ਉਹ ਸੁਨੀਲ ਜਾਖੜ, ਜੋ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਮੁੱਖ ਚੋਣ ਅਫਸਰ Punjab ਦੇ ਨਾਲ ਮੁਲਾਕਾਤ ਕਰੇਗਾ। ਉਹਨਾਂ ਨੂੰ ਮੈਮੋਰੰਡਮ ਸੌਂਪਿਆ ਜਾਣਾ ਔਰ ਉਸ ਮੈਮੋਰੰਡਮ ਦੇ ਵਿੱਚ ਤਮਾਮ ਵਿਸਤਾਰ ਦੇ ਨਾਲ ਗੱਲਬਾਤ ਹੋਣੀ ਆ। ਕਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ Punjab ਦੇ ਵਿੱਚ ਜਿੱਥੇ ਵੀ bjp ਲੀਡਰ ਜਾਂਦੇ ਨੇ ਤਾਂ ਉੱਥੇ ਕਿਸਾਨਾਂ ਦਾ ਜਿਹੜਾ ਹੈ ਉਹਨਾਂ ਨੂੰ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ, ਕਿਸਾਨਾਂ ਵੱਲੋਂ ਉਹਨਾਂ ਨੂੰ ਘੇਰਾ ਪਾਇਆ ਜਾਂਦਾ ਔਰ ਜਿਹੜੇ bjp ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਦੇ ਵਿੱਚ ਬੜੀਆਂ ਦਿੱਕਤਾਂ ਆ ਰਹੀਆਂ ਨੇ, ਜਿਹਦੇ ਵਿੱਚ ਸੁਨੀਲ ਜਾਖੜ ਇਹਨਾਂ ਸਾਰਿਆਂ ਮੁੱਦਿਆਂ ਉੱਪਰ ਗੱਲਬਾਤ ਕਰਨਗੇ। ਔਰ ਇੱਕ ਸੀਨੀਅਰ ਕਾਂਗਰਸੀ ਲੀਡਰ ਦੇ ਨਾਮ ਦਾ ਵੀ ਚਰਚਾ ਆ ਰਿਹਾ, ਜਿਸ ਦੇ ਉੱਪਰ ਸੁਨੀਲ ਜਾਖੜ ਨੇ ਟਵੀਟ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਿਸ ਤਰੀਕੇ ਦੇ ਉਹਨਾਂ ਵੱਲੋਂ ਬਿਆਨ ਦਿੱਤੇ ਗਏ ਨੇ ਉਸ ਮੁਤੱਲਕ ਵੀ ਜਿਹੜੀ ਚਰਚਾ ਬਣੀ ਹੋਈ ਹੈ ਕਿ ਸੁਨੀਲ ਜਾਖੜ ਜਿਹੜਾ ਆਪਣਾ ਇਤਰਾਜ਼ ਆ ਉਹ ਮੁੱਖ ਚੋਣ ਅਫਸਰ ਦੇ ਅੱਗੇ ਰੱਖ ਸਕਦੇ ਨੇ, ਜਿਸ ਨੂੰ ਲੈ ਕੇ ਕਰੀਬ ਸਵਾ ਬਾਰਾਂ ਚੰਡੀਗੜ੍ਹ ਸਥਿਤ ਮੁੱਖ ਚੋਣ ਅਫਸਰ ਦਫ਼ਤਰ ਦੇ ਵਿੱਚ ਇਹ ਮੁਲਾਕਾਤ ਹੋਣੀ ਹੈ, ਮੈਮੋਰੰਡਮ ਸੌਂਪੇ ਹੋਣਾ। ਉਸ ਤੋਂ ਬਾਅਦ ਬਾਅਦ ਦੁਪਹਿਰ ਜਿਹੜਾ ਹੈ Punjab bjp ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਵਿਸਥਾਰ ਦੇ ਨਾਲ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਹੈ ਉਹ ਚਾਨਣਾ ਪਾਇਆ ਜਾਵੇਗਾ। ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਰਾਜਪੁਰਾ ਦੇ ਵਿੱਚ ਕਿਸਾਨ ਦੀ ਮੌਤ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਹਰਪਾਲਪੁਰ ਦੇ ਉੱਪਰ ਇਰਾਦਤਨ ਕਤਲ ਦਾ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ, ਉਸ ਨੂੰ ਲੈ ਕੇ ਵੀ ਜਿਹੜਾ ਹੈ Punjab bjp ਪ੍ਰਧਾਨ ਸੁਨੀਲ ਜਾਖੜ ਜਿਹੜਾ ਹੈ ਇਸ ਮੈਮੋਰੰਡਮ ਦੇ ਵਿੱਚ ਚਰਚਾ ਕਰਨਗੇ ਔਰ ਮੁੱਖ ਚੋਣ ਅਫਸਰ ਨੂੰ ਸਾਰੀਆਂ Punjab ਦੇ ਵਿੱਚ ਜਿਹੜੀਆਂ ਕਿਸਾਨਾਂ ਦੇ ਵੱਲੋਂ ਗਤੀਵਿਧੀ ਚੱਲ ਰਹੀਆਂ ਨੇ, ਜੋ Punjab ਦੇ ਵਿੱਚ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੈਂਪੇਨ ਨਹੀਂ ਕਰਨ ਦਿੱਤੀ ਜਾ ਰਹੀ, ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਜਿਹੜੀ ਹੈ ਉਹ ਵਿਸਥਾਰ ਦੇ ਨਾਲ ਜਿਹੜੀ ਹੈ ਉਹ ਚਾਨਣਾ ਪਾਉਣਗੇ ਸੁਨੀਲ ਜਾਖੜ। ਔਰ ਇਸ ਮੁਤਲਕ ਜਿਹੜਾ ਮੈਮੋਰੰਡਮ ਆ ਉਹ ਵੀ ਜਿਹੜਾ ਹੈ ਮੁੱਖ ਚੋਣ ਅਫਸਰ ਨੂੰ ਸੌਂਪਿਆ ਜਾਵੇਗਾ, ਕਿਉਂਕਿ ਕਿਸਾਨ ਦੀ ਮੌਤ ਤੋਂ ਬਾਅਦ ਲਗਾਤਾਰ ਜਿਸ ਤਰੀਕੇ ਦੇ ਨਾਲ ਇਸ ਮੁੱਦੇ ਨੂੰ ਸਿਆਸੀ ਰੰਗਤ ਦਿੱਤੀ ਗਈ, ਉਸ ਚੀਜ਼ ਨੂੰ ਲੈ ਕੇ ਵੀ ਜਿਹੜਾ ਸੁਨੀਲ ਜਾਖੜ ਨੇ ਚਿੰਤਾ ਜ਼ਾਹਰ ਕੀਤੀ ਹੈ। ਉਹਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਔਰ ਕਿਤੇ ਵੀ ਉਹਨਾਂ ਨੂੰ ਕੈਂਪੇਨ ਨਹੀਂ ਕਰਨ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਲੈ ਕੇ ਜਿਹੜਾ ਹੈ ਇਹ ਮਾਮਲਾ ਗੰਭੀਰਤਾ ਨਾਲ ਵਿਚਾਰਨ ਸੰਬੰਧੀ ਜਿਹੜਾ ਅੱਜ ਮੈਮੋਰੰਡਮ ਆ ਉਹ ਸੁਨੀਲ ਜਾਖੜ ਜਿਹੜਾ ਹੈ ਉਹ ਮੁੱਖ ਚੋਣ ਅਫਸਰ Punjab ਨੂੰ ਦੇ ਸਕਦੇ ਨੇ, ਜਿਸ ਤੋਂ ਬਾਅਦ ਬਾਅਦ ਦੁਪਹਿਰ ਉਹ ਪ੍ਰੈਸ ਕਾਨਫਰੰਸ ਕਰਨਗੇ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਤਮਾਮ ਮੁੱਦਿਆਂ ਦੇ ਬਾਰੇ ਵਿਸਤਾਰ ਦੇ ਨਾਲ ਚਰਚਾ ਵੀ ਕਰਨਗੇ, ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਮੁੱਖ ਚੋਣ ਅਫਸਰ ਦੇ ਨਾਲ ਗੱਲਬਾਤ ਹੋਈ ਆ, ਕਿਹੜੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਜਿਹੜਾ ਸੀਗਾ ਉਹ ਅੱਜ ਮੈਮੋਰੰਡਮ ਦਿੱਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ bjp ਦਾ Punjab ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਰੋਡ ਮੈਪ ਰਹੇਗਾ election ਦੋ ਹਜ਼ਾਰ ਚੌਵੀ ਨੂੰ ਲੈ ਕੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।